ਫੋਟੋ ਪੂਰੀ ਲੈ। ਹਾਂ, ਫੋਟੋ ਖਿੱਚ।
ਸੇਵਾ ਸਾਧ ਨ ਜਾਣਿਆ
ਅੱਜ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ 2.5 ਸਾਲ ਪਹਿਲੇ ਅਸੀਂ ਇਹ ਜੋ ਹੈਰਿਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਹੈ ਸਾਰੀਆਂ, ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰਿਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਹੈ। ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ 50 ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰਿਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। ਅੱਠ ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕਮ ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ। ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ, ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ। ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਕਿ ਜਦੋਂ ਵੀ ਉੱਥੋਂ ਹੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਦੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ ਨਤਮਸਤਕ ਹੋਣ। ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਬਈ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਿਪਲਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ, ਔਰ ਇੱਥੇ 250 ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਹੈ ਤੇ ਉਮੀਦ ਹੈ ਕਿ ਅੱਜ ਉਹਦੇ ਅਰਦਾਸ ਕਰਨ ਤੋਂ ਬਾਅਦ ਇਹ ਇੱਦਾਂ SGPC ਦੇ ਸਹਿਯੋਗ ਨਾਲ ਧੂਰੀ ਵਾਲੇ ਬਾਬਾ ਜੀ ਔਰ ਭਾਈ ਗੁਰਇਕਬਾਲ ਸਿੰਘ ਜੀ ਦੇ ਸਾਰੇ ਸੰਸਥਾਵਾਂ ਪਹੁੰਚੀਆਂ, ਯੂਨਾਈਟਿਡ ਸਿੱਖ ਵੀ, ਮੇਅਰ ਸਾਹਿਬ ਦੇ ਖਾਸ ਕਰਕੇ ਸਹਿਯੋਗ ਦਿੱਤਾ ਹੈ ਤੇ ਸਪੀਕਰ ਸਾਹਿਬ ਆ ਰਹੇ ਨੇ ਹੁਣੇ, ਤੇ ਉਹ ਅਸੀਂ ਇਹਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰ ਰਹੇ ਹਾਂ।
ਸਾਹਨੀ ਸਾਹਿਬ, ਕਿੰਨੀ ਲਾਗਤ ਹੈ ਕੁੱਲ ਜਿਹੜੀ ਹੈ?
ਇਹਦੇ ਤਕਰੀਬਨ 3 ਕਰੋੜ ਰੁਪਏ, 2 ਕਰੋੜ 90 ਕੁ ਲੱਖ ਰੁਪਏ ਦੀ ਟੋਟਲ ਲਾਗਤ ਆਈ ਹੈ, ਪਰ ਲਾਗਤ ਦੇ ਨਾਲੋਂ ਜਿਹੜੀ ਮਿਹਨਤ ਹੋਈ ਹੈ ਉਹ ਇਹ ਬੜੀ ਲੋੜ ਸੀ। ਦੇਖੋ, ਹੁਣ ਚਮਕ ਰਹੀਆਂ ਸਾਰੀਆਂ ਬਿਲਡਿੰਗਾਂ। ਮੈਂ ਸਾਰੇ ਮੀਡੀਆ ਨੂੰ ਕਹਾਂਗਾ ਕਿ ਜ਼ਰੂਰ ਜਿਹੜੀਆਂ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਪੇੜ ਪੌਦੇ, ਜੋ ਲਾਈਟਾਂ, ਇਹਨੂੰ ਪੂਰਾ ਵਧੀਆ ਕਰਾਇਆ ਗਿਆ। ਔਰ ਮੈਂ ਉਮੀਦ ਕਰਦਾ ਕਿ ਜਿਹੜਾ ਵੀ VIP ਹੈ ਹੁਣ ਇੱਧਰੋਂ ਆਏਗਾ। ਅਸੀਂ ਮੇਰੇ ਖਿਆਲ 6 ਗੋਲਫ, 7 ਗੋਲਫ ਕਾਰਟਾਂ ਵੀ ਲਵਾਤੀਆਂ ਅੱਜ ਤੋਂ। ਜਿਹੜਾ ਵੀ ਕੋਈ ਨਹੀਂ ਚੱਲ ਸਕਦਾ, ਉਹ ਫ੍ਰੀ ਆਫ ਚਾਰਜ ਉਹ ਬਾਬਾ ਜੀ ਚਲਾਣਗੇ ਔਰ ਨਾਲ ਸਾਡੇ ਕਮਿਸ਼ਨਰ ਸਾਹਿਬ। ਉਹ ਸਾਰਾ ਆਪਾਂ ਸਫਾਈ ਵੀ ਰੱਖੀਏ ਔਰ ਗੰਦ ਨਾ ਪੈਣ ਦਈਏ, ਔਰ ਇਦਾਂ ਹੀ ਗੁਰਬਾਣੀ ਦਾ ਕੀਰਤਨ ਨਿਰਵਿਘਨ ਚੱਲੇ। ਜਦੋਂ ਵੀ ਆਪਾਂ ਉੱਥੋਂ ਐਂਟਰ ਕਰੀਏ ਧਰਮ ਸਿੰਘ ਮਾਰਕੀਟ ਤੋਂ, ਉੱਥੋਂ ਹੀ ਲੱਗੇ ਕਿ ਵੀ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੇ ਹਾਂ।
ਸਾਹਨੀ ਸਾਹਿਬ, ਇੱਕ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਜੀ।
ਅਸੀਂ ਨਿਤਿਨ ਗਡਕਰੀ ਜੀ ਨੂੰ ਵੀ ਮੈਂ ਮਿਲਿਆ, ਉਹਨਾਂ ਨੇ ਵਾਅਦਾ ਕੀਤਾ, ਉਹ ਕਹਿੰਦੇ ਮੈਂ ਤੇ ਪ੍ਰਪੋਜ਼ਲ ਦੀ ਵੇਟ ਕਰ ਰਿਹਾ। ਅਸੀਂ ਪਾਰਕਿੰਗ ਦੇ ਨਾਲ ਨਾਲ ਕਿਹਾ ਕਿ ਕੋਈ ਮਾਸ ਰੈਪਿਡ ਸਿਸਟਮ GT road ਤੋਂ ਇੱਥੇ ਤੱਕ ਦੇ ਦਿਓ, ਉਹ ਤਿਆਰ ਨੇ। ਹੁਣ ਅਸੀਂ ਪੰਜਾਬ ਸਰਕਾਰ ਨਾਲ ਗੱਲ ਕਰ ਰਹੇ ਹਾਂ, ਇੱਥੇ ਕਮਿਸ਼ਨਰ ਸਾਹਿਬ ਵੀ ਪ੍ਰਪੋਜ਼ਲ ਬਣਾ ਰਹੇ, ਮੇਅਰ ਸਾਹਿਬ ਵੀ, ਕਿ ਆਪਾਂ ਉੱਥੋਂ ਕੋਈ MRT GT road ਤੋਂ ਜਿਹੜੀ ਪਾਰਕਿੰਗ ਹੈ ਇੱਥੇ, ਉਹ ਉੱਥੋਂ ਇੱਥੇ ਤੱਕ ਕੋਈ ਮੋਨੋ ਰੇਲ ਟਾਈਪ, ਉਹ ਗਡਕਰੀ ਜੀ ਬਿਲਕੁਲ ਤਿਆਰ ਨੇ ਉਹ ਉਹਦੇ ਫੰਡਿੰਗ ਕਰਨ ਲਈ, ਅਸੀਂ ਉਹਦੇ 'ਚ ਤਤਪਰ ਹੈਗੇ।
ਸਾਹਨੀ ਸਾਹਿਬ, ਸੁੰਦਰਤਾ ਲਈ ਕਰੋੜਾਂ ਰੁਪਏ ਲਗਾਏ ਗਏ ਨੇ, ਸਿੱਖ ਯੋਧੇ ਬੁੱਤ ਲਗਾਏ ਗਏ ਨੇ, ਪਰ ਗੁਰਬਾਣੀ ਦਾ ਪ੍ਰਵਾਹ ਵੀ ਚੱਲਦਾ ਹੈ, ਪਰ ਦੇਖਣ ਚ ਆਇਆ ਕਿ ਇੱਕ ਫੋਟੋਗ੍ਰਾਫਰ ਨੇ ਤੇ ਫੋਟੋ ਸ਼ੂਟ ਕਰਦੇ ਨੇ, ਅਲੱਗ-ਅਲੱਗ।
ਨਹੀਂ, ਉਹ ਅਸੀਂ ਇੱਥੇ ਪੁਲਿਸ, ਇੱਥੇ ਸਾਡੇ ਵਲੰਟੀਅਰ ਵੀ ਰਹਿਣਗੇ ਔਰ ਕੋਈ ਵੀ ਫੋਟੋ ਸ਼ੂਟ ਨਹੀਂ ਹੋਏਗਾ। ਇੱਕ ਧਾਰਮਿਕ ਜਗ੍ਹਾ ਹੈ। ਦੇਖੋ, ਆਪਾਂ ਸੰਗਤ ਨੂੰ ਬੇਨਤੀ ਕਰ ਸਕਦੇ ਹਾਂ, ਬਾਕੀ ਅਸੀਂ ਪੰਜਾਬ ਟੂਰਿਜ਼ਮ ਨੂੰ ਵੀ ਬੇਨਤੀ ਕੀਤੀ ਹੈ ਔਰ ਸੰਧਵਾਂ ਸਾਹਿਬ, ਸਾਡੇ ਸਪੀਕਰ ਸਾਹਿਬ ਹੁਣ ਆ ਗਏ ਨੇ, ਜਿਹੜੇ ਰਸਮੀ ਤੌਰ ਤੇ ਇਹਦਾ ਉਦਘਾਟਨ ਕਰਨਗੇ। ਇੱਥੇ ਕੋਈ ਫੋਟੋ ਸ਼ੂਟ ਇਹਦੀ ਅਸੀਂ ਜਿਹੜੀ ਧਾਰਮਿਕਤਾ ਹੈ, ਜੋ ਅਦਬ ਹੈ, ਜੋ ਮਰਿਆਦਾ ਹੈ, ਉਹ ਗੁਰਬਾਣੀ ਦਾ ਕੀਰਤਨ ਪ੍ਰਵਾਹ ਚੱਲੇਗਾ।
ਸਾਹਨੀ ਸਾਹਿਬ, ਜਿਹੜੀਆਂ ਗੱਡੀਆਂ ਦਾ ਰੂਟ ਕੀ ਰਹੇਗਾ, ਕਿੰਨੇ ਰੂਟ 'ਚ ਚੱਲਣਗੀਆਂ ਜਿਹੜੀਆਂ?
ਇਹ ਸਫਾਈ ਦੀਆਂ ਮਸ਼ੀਨਾਂ, ਮੇਅਰ ਸਾਹਿਬ ਨੂੰ ਪਤਾ ਹੈ, ਧਰਮ ਧਰਮ ਸਿੰਘ ਮਾਰਕੀਟ ਤੋਂ ਅੰਦਰ ਅੰਦਰ ਹੀ ਇਹ ਸਫਾਈ ਦੀ ਜਿਹੜੀ ਵੱਡੀ ਆਟੋਮੈਟਿਕ ਮਸ਼ੀਨਾਂ ਹੈ, ਉਹ ਚੱਲਣਗੀਆਂ।
ਜਿਹੜਾ ਜਿੰਨਾ ਵੀ ਇਹ ਹੈਰਿਟੇਜ ਸਟਰੀਟ ਹੈ
ਗੋਲਫ ਕਾਰਟਾਂ ਪਾਰਕਿੰਗ ਤੋਂ ਲੈ ਕੇ ਇੱਥੋਂ ਤੱਕ ਫ੍ਰੀ ਆਫ ਚਾਰਜ 7 ਗੋਲਫ ਕਾਰਟਾਂ ਉਹ ਚੱਲਣਗੀਆਂ। ਬਾਕੀ ਤੁਹਾਨੂੰ ਸਾਰਾ ਮੈਂ ਵੇਰਵਾ ਦਿੱਤਾ, ਪੇਂਟ, ਪਾਲਿਸ਼, ਟਾਈਲਾਂ ਦਾ ਤਕਰੀਬਨ 2.5 2.75 ਸਾਲ ਲੱਗੇ ਹੈ। ਮੈਂ ਡੀਸੀ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਾਰੇ ਕਾਰਪੋਰੇਸ਼ਨ ਦਾ ਔਰ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਖਾਸ ਕਰਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਭਰਾ ਹੈ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ। ਆਪਣੇ ਅਦਬ ਦੇ ਵਿੱਚ ਰਹਿਣ, ਆਪਾਂ ਇਹ ਮਰਿਆਦਾ ਨੂੰ ਇਹ ਨਹੀਂ ਕਿ ਉਹ ਫੜੀਆਂ ਤੇ ਉਹ ਵਿੱਚ, ਆਪਾਂ ਇਹਨੂੰ ਬਿਲਕੁਲ ਕੋਰੀਡੋਰ ਨੂੰ ਮਰਿਆਦਾ ਨਾਲ ਰੱਖੀਏ।
ਉਦਘਾਟਨ ਕਰਾ ਹੈ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਆ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸਾਹਨੀ ਸਾਹਿਬ ਤੇ ਬੜੀ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ। ਜਿੱਥੇ ਕਿਤੇ ਵੀ ਸੇਵਾ ਦਾ ਮੌਕਾ ਮਿਲਦਾ ਹੈ, ਇਹਨਾਂ ਤੇ ਕਿਰਪਾ ਹੋ ਜਾਂਦੀ ਹੈ। ਤੇ ਔਰ ਇਹ ਤਾਂ ਦਰਬਾਰ ਸਾਹਿਬ ਦਾ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਸ਼ਾਂਤੀ ਦਾ, ਭਾਈਚਾਰੇ ਦਾ ਪ੍ਰਤੀਕ ਹੈ, ਹੱਕ ਸੱਚ ਇਨਸਾਫ ਦਾ ਪ੍ਰਤੀਕ ਹੈ। ਹਰੇਕ ਨਿਥਾਵੇਂ ਨੂੰ ਥਾਂ ਮਿਲਦੀ ਹੈ, ਨਿਧਰੇ ਨੂੰ ਧਿਰ ਮਿਲਦਾ, ਨਿਆਸਰੇ ਨੂੰ ਆਸਰਾ ਮਿਲਦਾ। ਸੋ ਇੱਥੋਂ ਦੀ ਸਾਫ ਸਫਾਈ ਜਿਹੜੀ ਅਪਕੀਪ ਹੈ, ਉਹਦੀ ਸੇਵਾ ਅੱਜ ਸਾਹਨੀ ਸਾਹਿਬ ਹੋਰਾਂ ਨੇ ਔਰ ਸਾਡੀ ਕਾਰਪੋਰੇਸ਼ਨ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਮੇਅਰ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਇੱਕ ਬੜੇ ਵਧੀਆ ਜਿਹੜਾ ਸਿਸਟਮ ਬਣਾਇਆ ਵੀ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਚੱਲਣਗੀਆਂ ਇੱਥੇ ਸਫਾਈ ਦੀਆਂ ਔਰ ਸੱਤ ਜਿਹੜੇ ਗੋਲਫ ਕਾਰਟ ਹੈ, ਜਿਹੜੇ ਸਾਡੇ ਸ਼ਰਧਾਲੂਆਂ ਨੂੰ ਧਰਮ ਸਿੰਘ ਮਾਰਕੀਟ ਤੋਂ ਇੱਥੋਂ ਤੱਕ ਲਿਆਉਣ ਵਾਸਤੇ ਜਿਹੜੇ ਉਹ ਬਿਨਾਂ ਕਿਸੇ ਸ਼ੁਲਕ ਦੇ ਚੱਲਣਗੇ।
ਉਹ ਯਾਰ ਇਹ ਕੀ ਕਰੀ ਜਾਂਦਾ?
ਤੋਂ ਬੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਗੁਰੂ ਰਾਮਦਾਸ ਪਾਤਸ਼ਾਹ ਦਾ ਬਹੁਤ ਸ਼ੁਕਰਾਨਾ ਹੈ।
328 ਸਰੂਪਾਂ ਨੂੰ ਲੈ ਕੇ ਜੇ ਤੁਸੀਂ ਇੱਥੇ ਪਹੁੰਚੇ ਸੀ, ਅਦਾਲਤ ਨੂੰ ਤੁਹਾਨੂੰ ਇੱਕ ਦਿੱਤੀ ਹੈ, ਕੀ ਐਕਸ਼ਨ ਲਿਆ ਰਹੇ ਉਹਨਾਂ ਵੱਲੋਂ ਦੀ ਮੰਗ?
ਹਾਂਜੀ।
ਦੇਖੋ, ਉੱਥੇ FIR ਹੋ ਰਹੀ ਹੈ।
ਲਗਾ ਸਾਹਿਬ, ਇੱਕ ਜਿਹੜਾ ਵਿਰਾਸਤੀ ਮਾਰਗ ਦੇ ਉੱਤੇ ਬਹੁਤ ਸੁੰਦਰਤਾ ਵੀ ਸਾਰਾ ਕੁਝ ਹੈ, ਪਰ ਧਰਨੇ ਜਿਹੜੇ ਲਗਾਤਾਰ ਇੱਥੇ ਲੱਗਦੇ ਨੇ, ਉਹਦੇ ਨਾਲ ਸੰਗਤ ਵੀ ਪਰੇਸ਼ਾਨ ਹੈ ਤੇ ਪਿਛਲੇ 1-2 ਸਾਲ ਤੋਂ ਲਗਾਤਾਰ ਧਰਨਾ ਵੀ ਚੱਲ ਰਿਹਾ, ਉਹਦੇ ਕਰਕੇ ਵੀ ਬੜੀ ਸਮੱਸਿਆ ਆ ਰਹੀ ਹੈ ਸੁੰਦਰਤਾ ਨੂੰ ਵੀ।
ਮੈਂ ਮੂੰਹ ਨਾਲ ਕਰ ਲੈਣੀ, ਮੈਂ ਕਰਦਾ, ਉਹ ਖੜਾ ਕਰੀ ਜਾਂਦਾ ਬੰਦੇ ਉੱਤੇ।
ਇਹ ਤਾਂ ਤੁਸੀਂ ਸਾਰਿਆਂ ਨੇ ਡਿਸਾਈਡ ਕਰਨਾ, ਸ਼ਹਿਰ ਵਾਲਿਆਂ ਨੇ, ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਉਸ ਹੋ ਜਾਣਾ ਸਰ।
ਨਹੀਂ, ਸ਼ਹਿਰ ਵਾਸੀ ਤਾਂ ਕਹਿੰਦੇ ਸੁੰਦਰਤਾ ਹੋਣੀ ਚਾਹੀਦੀ ਹੈ। ਇਹ ਮਸਲੇ ਹੱਲ ਕਿਉਂ ਨਹੀਂ ਕੀਤੇ ਜਾਂਦੇ? ਕਿੱਥੇ ਆ ਆਪਸੀ ਇਹਨਾਂ ਦਾ ਕਿਉਂ ਨਹੀਂ ਖਤਮ ਹੁੰਦਾ ਇਹ ਵਿਵਾਦ?
ਨਹੀਂ, ਉਹ ਤੇ ਮੇਰਾ ਖਿਆਲ ਆਪਾਂ ਲੋਕਲ ਲੀਡਰਸ਼ਿਪ ਨਾਲ ਗੱਲ ਕਰਕੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਹਰੇਕ ਚੀਜ਼ ਦਾ ਹੱਲ ਹੋ ਜਾਂਦਾ। Thank you.
ਕਰਾਂ ਚਾਲੂ? ਹਾਂਜੀ ਜੀ। ਮੇਅਰ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਉਹਦੇ ਬਾਰੇ ਦੁਬਾਰਾ ਕਰ ਲੈਂਦੇ ਆ ਫਿਰ ਜਾਂਦੀ।
ਥੋੜਾ ਉਧਰ ਨੂੰ ਕਰ ਲਓ ਮਾਈਕ ਯਾਰ।
ਹਾਂਜੀ।
ਅੱਜ ਜਿਹੜਾ ਹੈ, ਇਹ ਗੁਰੂ ਘਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜੇ ਬਾਹਰ ਗਲਿਆਰਾ ਹੈ, ਕਿਉਂਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਨਤਮਸਤਕ ਹੋਣ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਜਿਹੜੇ ਨੇ ਸੰਗਤ ਜਿਹੜੀ ਹੈ ਨਤਮਸਤਕ ਹੋਣ ਲਈ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੀ ਹੈ।
ਯਾਰ ਮੇਰਾ ਆਮ ਤੇ ਮਾਈਕ।
ਔਰ ਐਕਚੁਅਲੀ ਇਹ ਨੋ ਟ੍ਰੈਫਿਕ ਜ਼ੋਨ ਹੋਣ ਕਰਕੇ, ਕਿਉਂਕਿ ਪਬਲਿਕ ਸੰਗਤ ਬਹੁਤ ਜ਼ਿਆਦਾ ਹੋਣ ਕਰਕੇ ਇੱਥੇ ਵਹੀਕਲ ਕੋਈ ਵੀ ਅਲਾਉ ਨਹੀਂ ਕੀਤਾ ਜਾਂਦਾ। ਸੋ ਬੜੀ ਵਾਰੀ ਇਹ ਨਜ਼ਰ ਆਉਂਦਾ ਸੀਗਾ ਕਿ ਜਿਹੜੇ ਕੋਈ ਬਜ਼ੁਰਗ ਨੇ ਜਾਂ ਕੋਈ ਬੱਚੇ ਨੇ ਜਾਂ ਬੱਚਿਆਂ ਨੂੰ ਚੁੱਕ ਕੇ ਕੋਈ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਪਿੱਛੋਂ ਆਉਂਦੀਆਂ ਨੇ, ਬੜੀ ਨਾ ਉਹ ਅਸੁਵਿਧਾ ਜਿਹੜੀ ਮਹਿਸੂਸ ਕਰਦੇ ਸੀ। ਸੋ ਉਸ ਚੀਜ਼ ਨੂੰ ਵੇਖਦੇ ਹੋਏ ਚਾਰ ਜਿਹੜੀਆਂ ਗੋਲਫ ਕਾਰਟ ਜਿਹੜੀਆਂ ਹੈਗੇ ਨੇ, ਸਾਡੇ ਮਾਣਯੋਗ ਵਿਕਰਮਜੀਤ ਸਿੰਘ ਜੀ ਸਾਹਨੀ ਜੋ MP ਨੇ, ਮੈਂਬਰ ਰਾਜਿਆ ਸਭਾ ਨੇ, ਉਹਨਾਂ ਨੇ ਆਪਣੇ ਵੱਲੋਂ ਜਿਹੜੇ ਆਪਣੇ ਫੰਡਸ ਦੇ ਵਿੱਚੋਂ ਜਿਹੜੀਆਂ ਮੁਹੱਈਆ ਕਰਵਾਈਆਂ ਨੇ। ਇੱਕ ਮਕੈਨੀਕਲ ਸਵੀਪਿੰਗ ਜਿਹੜੀ ਗੱਡੀ ਮੁਹੱਈਆ ਕਰਵਾਈ ਹੈ, ਜਿਹੜੀ ਸਿਰਫ ਇਹ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਹੀ ਜਿਹੜਾ ਹੈਗਾ ਸਾਫ਼ ਸਫਾਈ ਤੇ ਹੋਰ ਸੁਚਾਰੂ ਢੰਗ ਦੇ ਨਾਲ ਜਿਹੜਾ ਪ੍ਰਬੰਧ ਕਰਾਂਗੇ। ਸੋ ਜਿਹੜੀਆਂ ਇੱਥੇ ਕੋਈ ਲਾਈਟਾਂ ਵਗੈਰਾ ਨਵੀਆਂ ਲੱਗਣ ਵਾਲੀਆਂ ਸੀ, ਉਹ ਵੀ ਲਗਵਾਤੀਆਂ ਗਈਆਂ। ਜਿਹੜੇ ਕੋਈ ਸਾਊਂਡ ਸਪੀਕਰ ਖਰਾਬ ਸੀ, ਉਹ ਵੀ ਚੇਂਜ ਕਰਵਾ ਦਿੱਤੇ ਗਏ ਨੇ। ਸੋ ਜਿਹੜੀ ਇਹ ਫਰਸ਼ ਸੀਗਾ, ਬੜਾ ਸਟੋਨ ਬਹੁਤ ਵਧੀਆ ਜਿਹੜਾ ਇਹ ਲੱਗਾ ਦਾ, ਇਹਦੀ ਬਫਿੰਗ ਪਾਲਿਸ਼ਿੰਗ ਹੋਣ ਵਾਲੀ ਸੀ, ਉਹ ਕਰਵਾਈ ਗਈ ਹੈ। ਸਾਈਡਾਂ ਤੇ ਜਿੱਥੇ ਕੋਈ ਰੰਗ ਰੋਗਨ ਦੀ ਜ਼ਰੂਰਤ ਸੀ, ਸੋ ਸਾਰਾ ਹੀ ਇਹਨੂੰ ਰੈਨੋਵੇਸ਼ਨ ਕਰਵਾ ਦਿੱਤਾ ਗਿਆ ਹੈ। ਸੋ ਜਿਹੜੀ ਧਰਮ ਸਿੰਘ ਮਾਰਕੀਟ ਦੇ ਕੋਲ ਨੇ, ਉੱਥੇ ਜਿਹੜੇ ਹੈਗੇ ਨੇ ਦੋ ਜਿਹੜੇ ਨੇ ਆਪਣੇ ਯੋਧਿਆਂ ਦੇ ਜਿਹੜੇ ਨੇ, ਇੱਕ ਬਾਬਾ ਬੰਦਾ ਸਿੰਘ ਬਹਾਦਰ ਜੀ, ਇੱਕ ਹਰੀ ਸਿੰਘ ਨਲੂਆ ਜੀ, ਜਿਹੜੇ ਉਹ ਬੁੱਤ ਜਿਹੜੇ ਲਗਾਏ ਗਏ ਨੇ ਸਾਰੇ ਸਾਹਨੀ ਸਾਹਿਬ ਦੇ ਫੰਡ ਚੋਂ। ਸੋ ਅੱਜ ਜਿਹੜਾ ਹੈਗਾ ਮਾਨਯੋਗ ਸਾਡੇ ਹਰਜਿੰਦਰ ਸਿੰਘ ਜੀ ਧਾਮੀ ਜਿਹੜੇ ਨੇ ਸਾਡੇ ਐਸਜੀਪੀਸੀ ਦੇ ਮਾਨਯੋਗ ਪ੍ਰਧਾਨ ਸਾਹਿਬ ਨੇ, ਉਹ ਸਾਡੇ ਮਾਨਯੋਗ ਸਪੀਕਰ ਪੰਜਾਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਔਰ ਸਾਡੇ ਮਾਨਯੋਗ ਜਿਹੜੇ ਨੇ MP Sahni ਸਾਹਿਬ ਵਿਕਰਮਜੀਤ ਸਿੰਘ ਜੀ ਸਾਹਨੀ। ਸੋ ਅੱਜ ਇਸ ਚੀਜ਼ ਦਾ ਜਿਹੜਾ ਸ਼ੁਭ ਆਰੰਭ ਕਰਨ ਲੱਗਿਆ ਔਰ ਇਹ ਜਿਹੜੀ ਮਕੈਨੀਕਲ ਸਵੀਪਿੰਗ ਹੈ ਔਰ ਜਿਹੜੀਆਂ ਗੋਲਫ ਕਾਰਟ ਨੇ, ਇਹ ਜਿਹੜੇ ਸਾਡੇ ਸੰਤ ਭੂਰੀ ਵਾਲੇ ਨੇ, ਇਹ ਜਿਹੜੀ ਸੇਵਾ ਜਿਹੜੀ ਹੈ ਉਹ ਗੱਡੀਆਂ ਉਹਨਾਂ ਨੂੰ ਸੌਂਪ ਦਿਆਂਗੇ, ਇਹ ਜਿਹੜੀ ਸੇਵਾ ਜਿਹੜੀ ਹੈ ਉਹ ਕਰਨਗੇ। ਸੋ ਅੱਜ ਜਿਹੜਾ ਇਸ ਚੀਜ਼ ਦੀ ਸਾਰੀ ਰੈਨੋਵੇਸ਼ਨ, ਨਵੀਨੀਕਰਨ ਜਿਹੜਾ ਇਹ ਕੀਤਾ ਜਾ ਰਿਹਾ ਗਲਿਆਰੇ ਦੇ ਵਿੱਚ ਜਿਹੜੀਆਂ ਇਹਨਾਂ ਚੀਜ਼ਾਂ ਦਾ। ਸੋ ਅੱਜ ਇਹ ਚੀਜ਼ਾਂ ਦਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਇਸ ਚੀਜ਼ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ।
ਜਿਹੜੇ ਗੋਲਫ ਕਾਰ ਸ਼ੁਰੂ ਕੀਤੀਆਂ ਗਈਆਂ, ਇਹ ਦਰਬਾਰ ਸਾਹਿਬ ਤੋਂ ਲੈ ਕੇ ਪਾਰਕਿੰਗ ਤੱਕ ਚੱਲਣਗੀਆਂ ਜਾਂ ਬੱਸ ਸਟੈਂਡ ਤੱਕ ਚੱਲਣਗੀਆਂ?
ਇਹ ਜਿਸ ਤਰ੍ਹਾਂ ਵੀ ਐਸਜੀਪੀਸੀ ਇਹਨੂੰ ਸੁਵਿਧਾ ਸਮਝੇਗੀ, ਉਸ ਤਰ੍ਹਾਂ ਅਸੀਂ ਉਹ ਜਿਹੜਾ ਉਹ ਚਲਵਾ ਦਿਆਂਗੇ ਜੀ।
ਤੇ ਇਸ ਨੂੰ ਜਿਹੜਾ ਨਗਰ ਨਿਗਮ ਉਹ ਆਪਣੇ ਹੱਥਾਂ 'ਚ ਰੱਖੇਗਾ ਜਾਂ ਐਸਜੀਪੀਸੀ ਨੂੰ ਦੇਵੇਗਾ ਜੀ?
ਇਹ ਜੀ ਸੰਤ ਭੂਰੀ ਵਾਲੇ ਜਿਹੜੇ ਮਹਾਂਪੁਰਸ਼ ਨੇ, ਅਸੀਂ ਇਹ ਸੇਵਾ ਜਿਹੜੀ ਉਹਨਾਂ ਵੱਲੋਂ ਹੋਣੀ ਹੈ ਜੀ। ਅਸੀਂ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਇਹ ਗੱਡੀਆਂ ਹੈਂਡਓਵਰ ਕਰ ਦੇਣੀਆਂ ਜੀ।
ਠੀਕ ਹੈ।